ਲਓ ਜੀ, ਇਹ ਹੈਗੇ ਨੇ ਜੀ ਆਵਲਾ ਸਾਹਿਬ ਰਵਿੰਦ ਗੁਰੂ ਸਾਹਿਬ ਦੇ ਵਸਨੀਕ ਨੇ ਜੀ। ਤਾਂ ਇਹਨਾਂ ਨੇ 200 ਤੇ ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਲੰਮਾ ਲੰਮਾ ਉਮਰ ਕਰੇ ਇਹਨਾਂ ਦੀ। ਅੱਗੇ ਆ ਜਾਓ, ਗੁਰੂ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਿਆ ਕੇ ਆਨੰਦ ਕਾਰਜ ਧੀਆਂ ਭੈਣਾਂ ਦੇ ਕੀਤੇ ਗਏ, ਤਾਂ ਬਹੁਤ ਵਧੀਆ ਢੰਗ ਨਾਲ ਕਾਰਜ ਕੀਤਾ ਗਿਆ। ਤਾਂ ਇਸ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ, ਕਿਉਂਕਿ ਇਹੋ ਜਿਹੇ ਬੰਦਿਆਂ ਵਾਸਤੇ। ਤਾਂ ਮੈਂ ਤੁਹਾਨੂੰ ਅੱਗੇ ਦਿਖਾਉਣਾ, ਆਹ ਦੇਖੋ ਇੱਥੇ ਆਵਲਾ ਜੀ ਆਹ ਬੈਠੇ ਨੇ ਵਿਚਾਲੇ ਪਾਸੇ ਭੈਣਾਂ, ਲੜਕੀਆਂ, ਧੀਆਂ ਬੈਠੀਆਂ ਨੇ ਜਿਨ੍ਹਾਂ ਦੇ ਆਨੰਦ ਕਾਰਜ ਨੇ, ਜਿਹੜੇ ਲੜਕੇ ਬੈਠੇ ਨੇ। ਅੱਗੇ ਵੇਖੋ, ਅੱਗੇ ਜਿਨ੍ਹਾਂ ਇੱਕ ਇੱਕ ਵਿਆਹ ਕਰਾ ਕੇ ਇੱਕ ਲਾਲਚ ਦੇ ਵਿੱਚ ਆ ਗਏ, ਠੱਗੀ ਮਾਰਨ ਦਾ ਤਰੀਕਾ, ਬੇਵਕੂਫ ਬਣਾਉਣ ਦਾ ਤਰੀਕਾ। ਉਹ ਲੜਕੀ ਏ, ਆਹ ਲੜਕੀ ਜਿਹਦਾ ਪਹਿਲਾਂ ਵਿਆਹ ਹੋ ਚੁੱਕਿਆ ਸੀ, ਆਹ ਫੋਟੋ ਵੇਖੋ ਇਹਦੀ ਪਹਿਲੀ, ਠੀਕ ਹੈ। ਆਹ ਦੇਖੋ, ਆਹ ਦੂਜੀ। ਤੁਸੀਂ ਦੇਖੋ ਵੀ ਜੇ ਤੈਨੂੰ ਸਮਾਨ ਦੀ ਲੋੜ ਸੀ ਤੇ ਤੂੰ ਬੇਟਾ ਉਂਝ ਹੀ ਕਹਿ ਦੇਣਾ ਵੀ ਭਾਈ ਮੈਨੂੰ ਸਮਾਨ ਚਾਹੀਦਾ, ਵੀ ਮੈਂ ਇਸ ਤਰ੍ਹਾਂ ਤੰਗ ਆ ਜਾਂ ਗਰੀਬ ਸਾਂ, ਮੈਨੂੰ ਮਾਂ ਪਿਓ ਨੇ ਨਹੀਂ ਦਿੱਤਾ ਸਮਾਨ, ਠੀਕ ਆ। ਬਾਕੀ ਬੰਦੇ ਨੂੰ ਸੋਚਣਾ ਚਾਹੀਦਾ ਸੀ, ਬੇਵਕੂਫ ਬਣਾਉਣ ਦਾ ਫਾਇਦਾ ਕੋਈ ਨਹੀਂ ਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਧੀਆਂ ਭੈਣਾਂ ਤੇ ਅਗਲਾ ਨਿਗਾਹ ਰੱਖੇਗਾ, ਖਿਆਲ ਕਰਕੇ ਆਨੰਦ ਕਾਰਜ ਕੀਤੇ। ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਅਸੀਂ ਪੰਜਾਬੀ ਲੋਕ ਹਾਂ, ਕੰਮ ਨਾ ਕਰਿਆ ਕਰੋ।